ਭਰਾ ਰੰਮੀ ਰੰਧਾਵਾ ਦਾ ਬਿਆਨ ਸਾਹਮਣੇ ਆਇਆ ਹੈ। ਪੁਲਿਸ ਨੇ ਬਿਨਾਂ ਵੈਰੀਫਾਈ ਕੀਤੇ ਪ੍ਰਿੰਸ ਤੇ ਪਰਚਾ ਦਰਜ ਕਰ ਦਿੱਤਾ ਹੈ। 20 ਤੋਂ 25 ਲੋਕਾਂ ਨੇ ਦੱਸਦੀ ਕਿ ਪ੍ਰਿੰਸ ਤੇ ਹਮਲਾ ਕੀਤਾ ਹੈ। ਰੰਮੀ ਰੰਧਾਵਾ ਦਾ ਕਹਿਣਾ ਹੈ, ਸੈਲਫ ਡਿਫੈਂਸ ਦੇ ਵਿੱਚ ਹੀ ਫਾਇਰ ਕੱਢਣੇ ਪਏ ਨੇ ਔਰ ਮੇਰੇ ਭਰਾ ਤੇ ਜੀਜਾ ਹਸਪਤਾਲ ਦੇ ਵਿੱਚ ਭਰਤੀ ਨੇ। ਦਰਅਸਲ ਦੱਸਦੀ ਕਿ ਮੁਹਾਲੀ ਦੇ ਬੈਸਟੈਕ ਮਾਲ ਦੇ ਨੇੜੇ ਸੜਕ ਤੇ ਵਿਵਾਦ ਹੋਇਆ ਸੀ, ਰੋਡ ਰੇਜ ਦਾ ਇਹ ਸਾਰਾ ਮਾਮਲਾ ਸੀ, ਤਾਂ Prince Randhawa ਨੇ ਫਾਇਰ ਕੱਢੇ ਸਨ। ਤਾਂ ਪੁਲਿਸ ਨੇ ਦੱਸ ਦਈਏ ਕਿ ਦੋਵਾਂ ਧਿਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਔਰ ਇਸ ਦੇ ਵਿਚਾਲੇ ਹੁਣ ਰੰਮੀ ਰੰਧਾਵਾ ਦਾ ਬਿਆਨ ਆਇਆ ਹੈ। ਤਾਂ ਪੰਜਾਬੀ ਗਾਇਕ ਨੇ Prince Randhawa, ਰੰਮੀ ਰੰਧਾਵਾ, ਔਰ ਰੰਮੀ ਰੰਧਾਵਾ ਦਾ ਇਹ ਕਹਿਣਾ ਹੈ ਕਿ ਮਜਬੂਰੀ ਉਸ ਵੇਲੇ ਸੈਲਫ ਡਿਫੈਂਸ ਦੇ ਵਿੱਚ ਹੀ ਫਾਇਰ ਕੱਢੇ ਗਏ ਸੀ, ਤਾਂ 20 ਤੋਂ 25 ਲੋਕਾਂ ਨੇ ਪ੍ਰਿੰਸ ਤੇ ਹਮਲਾ ਕਰ ਦਿੱਤਾ ਸੀ, ਇਹ ਵੀ ਉਹਨਾਂ ਨੇ ਕਿਹਾ ਹੈ। ਔਰ ਉਹਨਾਂ ਕਿਹਾ ਕਿ ਮੇਰਾ ਭਰਾ ਤੇ ਜੀਜਾ ਇਸ ਵੇਲੇ ਹਸਪਤਾਲ 'ਚ ਭਰਤੀ ਨੇ।
ਮੋਹਾਲੀ ਜ਼ਿਲ੍ਹੇ ਦੇ ਬੈਸਟੈਕ ਦੇ ਨੇੜੇ 2 ਦਿਨ ਪਹਿਲਾਂ Firing ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਪੰਜਾਬੀ Singer Prince Randhawa ਦੇ ਨਾਲ ਕੁਝ ਲੋਕਾਂ ਦੀ ਲੜਾਈ ਝਗੜਾ ਹੋਇਆ ਸੀਗਾ, ਜਿਸ ਤੋਂ ਬਾਅਦ ਇਹ ਪੂਰਾ ਜਿਹੜਾ ਹੈਗਾ ਹਵਾਈ Firing ਦਾ ਵੀ ਘਟਨਾ ਸਾਹਮਣੇ ਆਈ ਸੀ। ਇਸ ਨੂੰ ਲੈ ਕੇ ਹੁਣ ਪੁਲਿਸ ਨੇ ਕ੍ਰਾਸ FIR ਦਰਜ ਕਰ ਲਈ ਹੈ ਔਰ ਇਹਦੇ ਵਿੱਚ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ ਔਰ CCTV ਵੀ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਉਸ ਦਿਨ ਰਾਤ ਨੂੰ ਭਗਦੜ ਮਚਦੀ ਨਜ਼ਰ ਆ ਰਹੀ ਹੈ। ਹਾਲਾਂਕਿ Prince Randhawa ਫਿਲਹਾਲ ਹਸਪੀਟਲ ਐਡਮਿਟ ਹੈ, ਲੇਕਿਨ ਉਹਨਾਂ ਦੇ ਜਿਹੜੇ ਭਰਾ ਨੇ ਰੰਮੀ ਰੰਧਾਵਾ, ਉਹ ਸਾਡੇ ਨਾਲ ਨੇ, ਕਿਉਂਕਿ ਹਜੇ ਵੀ ਜਿਹੜੀ ਕਨਫਿਊਜ਼ਨ ਜ਼ਰੂਰ ਹੈ ਕਿ ਰੀਜ਼ਨ ਕੀ ਰਿਹਾ, ਇੱਕ ਤਾਂ ਲੜਾਈ ਝਗੜ ਦਾ, ਦੂਜਾ ਇੰਨਾ ਕੀ ਨੌਬਤ ਆ ਗਈ ਸੀ ਕਿ Firing ਕਰਨੀ ਪਈ, ਤੀਜਾ ਪੁਆਇੰਟ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਹੈ, ਆਖਿਰ ਅਸਲੀਅਤ ਕੀ ਹੈ। ਰਮੀ, ਕਿਉਂਕਿ ਮਾਮਲਾ ਦਰਜ ਹੋ ਚੁੱਕਿਆ ਹੈ, ਕ੍ਰਾਸ FIR ਦਰਜ ਹੋਈ ਹੈ, ਪ੍ਰਤਾਪ ਰੰਧਾਵਾ ਤੇ ਉਹਨਾਂ ਦੇ ਜਿਹੜੇ ਸਾਥੀ ਹੈ, ਦੂਜੇ ਪਾਸੇ Prince Randhawa ਤੁਹਾਡੇ ਜਿਹੜੇ ਬ੍ਰਦਰ ਨੇ, ਉਹਨਾਂ ਦੇ ਸਾਥੀਆਂ ਦੇ ਖਿਲਾਫ ਐਕਚੁਅਲ ਜਿਹੜੀ ਗੱਲ ਹੋਈ ਹੈ, ਹੋਈ ਕੀ ਹੈ? ਤੁਹਾਡੇ ਨਾਲ ਕੋਈ ਗੱਲਬਾਤ ਹੋਈ ਤੁਹਾਡੇ ਭਰਾ ਦੀ?
ਹਾਂ, ਜਿਸ ਤਰ੍ਹਾਂ ਪ੍ਰਿੰਸ ਦਾ ਕਹਿਣਾ ਜਾਂ ਜਿੱਥੋਂ ਦੇ ਲਾਗੇ ਬੰਨੇ ਲੋਕਾਂ ਦਾ ਕਹਿਣਾ ਆ, ਇਹ ਕੰਮ ਗਿਆ ਸੀ ਥੋੜ੍ਹਾ ਜਿਹਾ ਉਧਰ ਨੂੰ, ਹਨਾ, ਤੇ ਜਦੋਂ ਇਹ ਵਾਪਸ ਆ ਰਿਹਾ ਆ ਤੇ ਉੱਥੇ ਜਿਸ ਤਰ੍ਹਾਂ ਰੈਡੀਸਨ ਰੈੱਡ ਹੈ ਜਿਹੜਾ ਹੋਟਲ, ਨਾਲ ਬੈਸਟੈਕ ਆ, ਉਹਦੇ ਸਾਹਮਣੇ ਢਾਬੇ ਨੇ ਤੇ ਉੱਥੇ ਲੋਕ ਰਹਿੰਦੇ ਨੇ, ਰਾਤ ਤੱਕ ਤੁਰਦੇ ਫਿਰਦੇ ਰਹਿੰਦੇ ਆ। ਤੇ ਉਸ ਦਿਨ ਸ਼ਨੀਵਾਰ ਦੀ ਰਾਤ ਸੀ ਤੇ ਤੁਹਾਨੂੰ ਪਤਾ ਇੱਥੇ ਚੰਡੀਗੜ੍ਹ ਮੋਹਾਲੀ ਹੈ ਹੀ ਸਿਸਟਮ ਇਹੋ ਜਿਹਾ, ਹਨਾ, ਆ ਸ਼ਨੀਵਾਰ ਦਾ ਵੈਸੇ ਲੋਕਾਂ ਨੇ ਗੰਦ ਪਾਇਆ ਹੁੰਦਾ। ਤੇ ਇਹ ਲੰਘਣ ਡਿਆ ਸੀ, ਆਉਣ ਡਿਆ ਸੀ ਆਪਣੀ ਗੱਡੀ ਦੇ ਨਾਲ, ਇਹਦਾ ਆਪਣਾ ਸਾਲਾ ਸੀ ਤੇ ਨਾਲ ਉਹਦੀ ਆਪਣੀ ਵਾਈਫ ਸੀ ਉਹਦੀ, ਉਹਦੇ ਸਾਲੇ ਦੀ। ਇਹ ਜਦੋਂ ਵਾਪਸ ਆਉਣ ਡੇ ਆ ਤੇ ਉਹ ਲੰਘ ਰਹੇ ਆ ਤੇ ਉਦੋਂ ਜਿਹੜੇ ਉਹ ਨਾ ਦੋ ਤਿੰਨ ਚਾਰ ਜਣੇ ਆ, ਉਹ ਨਿਕਲਣ ਡੇ ਨੇ ਬਾਰ ਚੋਂ, ਪੱਬ ਚੋਂ।
ਜਿਹੜੇ ਲੋਕਾਂ ਦਾ ਦੱਸਣਾ ਕਹਿਣਾ ਆ।
ਠੀਕ ਹੈ।
ਤੇ ਇਹ ਜਦੋਂ ਲੰਘ ਰਹੇ ਆ, ਉਹ ਹੈਗੇ ਸੀ ਮਤਲਬ ਕਿ 5-6 ਜਣੇ। ਇਹਦੇ ਲਾਗੇ ਜਦੋਂ ਲੰਘਿਆ ਤੇ ਗੱਡੀ ਖਹੀ ਆ ਉਹਦੇ ਨਾਲ।
ਠੀਕ ਹੈ।
ਤੇ ਗੱਡੀ ਖਹੀ ਆ ਨਾਰਮਲੀ, ਤੇ ਉਹ ਪਤਾ ਨਹੀਂ ਲੱਗਾ ਕਿਉਂਕਿ ਵੱਡੀਆਂ ਗੱਡੀਆਂ ਨੇ, ਇਹਦੇ ਕੋਲ ਬੀਮਰ ਹੀ ਗੱਡੀ ਤੇ ਲਾਗੋਂ ਖਹਿ ਗਈ ਆ ਤੇ ਉਹਨੂੰ ਪ੍ਰਿੰਸ ਨੂੰ ਪਤਾ ਨਹੀਂ ਲੱਗਾ। ਤੇ ਥੋੜ੍ਹੀ ਜਿਹੀ ਗਾਂਹ ਅੱਗੇ ਜਾ ਕੇ ਗੱਡੀ, ਇਹ ਜਿਹੜਾ ਮੁੰਡਾ ਜਿਹਨਾਂ ਵਿਖਾਈ ਆ ਨਾ, ਇਹ ਪਿੱਛੇ ਭੱਜ ਕੇ ਤੇ ਉਹਨੂੰ ਮਾਰਨ ਲੱਗ ਗਿਆ ਗੱਡੀ ਨੂੰ ਹੱਥ ਜ਼ੋਰ ਜ਼ੋਰ ਦੀ, ਮੁੱਕੀਆਂ ਮਾਰਨ ਲੱਗ ਗਿਆ ਡਿੱਗੀ ਤੇ। ਤੇ ਉਹ ਡਿੱਗੀ ਤੇ ਮੁੱਕੀਆਂ ਮਾਰੀਆਂ, ਪ੍ਰਿੰਸ ਰੁਕ ਗਿਆ ਕਿ ਇਹ ਕੌਣ ਆ। ਫਿਰ ਉਤਰਿਆ ਤੇ ਉਹ ਉਹਦੇ ਗਲ ਪੈਣ ਤੱਕ ਚਲ ਗਿਆ।
ਪ੍ਰਿੰਸ ਦੇ?
ਪ੍ਰਿੰਸ ਦੇ, ਮਤਲਬ ਗਲਤ ਬੋਲਿਆ ਉਹਨੂੰ, ਜਿੱਦਾਂ ਆਪਾਂ ਪੰਜਾਬੀ ਕਹਿ ਦਿੰਦੇ ਹਾਂ ਗਾਲ ਕੱਢੀ ਆ, ਤੇ ਹੁਣ ਗਾਲ ਸਹਿੰਦਾ ਕੋਈ? ਅਸੀਂ ਤਾਂ ਵੈਸੇ ਨਹੀਂ ਸਹਿੰਦੇ। ਤੇ ਉਤਰ ਕੇ ਪ੍ਰਿੰਸ ਜਦੋਂ ਉਹਨੇ ਗਾਲ ਕੱਢੀ ਤੇ ਇੱਕ ਦੂਜੇ ਨਾਲ ਖਹਿ ਪਏ ਆ ਤੇ ਹੱਥੋਂ ਪਾਈ ਹੋ ਗਏ ਆ। ਉੱਥੇ ਜਦੋਂ ਹੱਥ ਪਾਈ ਹੋਏ ਆ ਤੇ ਉਸ ਤੋਂ ਬਾਅਦ ਜਿਹੜੀ ਉਹਦੀ ਜਨਾਨੀ ਨੇ ਤੇ ਬੰਦੇ ਨੇ, ਉਹ 'ਚ ਪ੍ਰਿੰਸ ਕਹਿ ਵੀ ਰਿਹਾ ਵੀਡੀਓ ਦੇ ਵਿੱਚ, ਤੁਸੀਂ ਵੇਖਿਓ ਕਿ ਲਾ ਫੋਨ ਜਿਹਨੂੰ ਕਰਨਾ ਹੈ, ਘਰ ਫੋਨ ਕਰ। ਉਹਨਾਂ ਫਿਰ ਉੱਥੇ ਬੰਦੇ ਸੱਦੇ ਆ।
ਓਕੇ।
ਉਹ ਜਨਾਨੀ ਨੇ ਤੇ ਬੰਦੇ ਨੇ, ਜਨਾਨੀ ਤੇ ਬੰਦੇ ਨੇ ਸੱਦੇ ਆ।
ਉਹ ਜਿਹੜੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਉਹਦੇ ਵਿੱਚ
ਤੇ ਇਹ ਪ੍ਰਿੰਸ ਹੁਣ ਇਹਦੇ ਨਾਲ ਸਾਲਾ ਹੀ ਛਡਾਉਣ ਲੱਗ ਗਏ ਉਹਨੂੰ ਕਿ ਭਾਜੀ ਚਲੋ ਚਲੋ ਦਫਾ ਕਰੋ, ਆਪਾਂ ਕਿ ਚੱਲ ਇੱਕ ਬੰਦਾ ਸੈਲੀਬ੍ਰਿਟੀ ਆਪਾਂ ਨਹੀਂ ਚੰਗੇ ਲੱਗੀਦਾ। ਪਰ ਜਦੋਂ ਹੁਣ ਇਹ ਐਡੀ, ਕਿਉਂਕਿ ਅਸੀਂ ਥੋੜ੍ਹੀ ਜਿਹੀ ਅਣਖ ਰੱਖਦੇ ਆ, ਸਾਡੇ ਉਹ ਬੇਗੈਰਤ ਵਾਲੀ ਨੇ ਅੱਗੇ ਗਾਲ ਖਾ ਕੇ ਘਰਾਂ ਨੂੰ ਚੱਲ ਜਾਓ। ਤੇ ਉਹ ਜਦੋਂ ਇਹ ਗੱਲ ਉਹਨੇ ਕਹੀ ਆ ਤੇ ਉਸ ਤੋਂ ਬਾਅਦ ਉਹ ਕਹਿੰਦਾ ਕਿ ਉਹਨੇ ਜਦੋਂ ਫੋਨ ਕੀਤਾ ਆ, ਉੱਥੇ 20-25 ਜਣੇ ਆ ਗਏ ਨੇ। ਹੁਣ ਤੁਸੀਂ ਆਪ ਸੋਚੋ ਕਿ ਕਿਹੜਾ ਪਰਿਵਾਰਕ ਐਸਾ ਫੈਮਿਲੀ ਵਾਲਾ ਬੰਦਾ, ਫੈਮਿਲੀ ਤੋਂ ਵੈਸੇ ਜਿਹੜੇ ਫੈਮਿਲੀ ਵਾਲੇ ਪਰਿਵਾਰਕ ਲੋਕ ਹੁੰਦੇ ਆ ਲੜਾਈ ਤੋਂ ਡਰਦੇ ਆ। ਉਹਦੀ ਜਨਾਨੀ ਨੂੰ ਉਹਨੂੰ ਕਹਿਣਾ ਚਾਹੀਦਾ ਸੀ ਕਿ ਭਾਈ ਚਲੋ ਛੱਡੋ, ਆਪਾਂ ਚੱਲੀਏ, ਦਫਾ ਕਰੋ ਇਹ ਚੀਜ਼ ਨੂੰ, ਆਪਾਂ ਕਿਉਂ ਲੜਨਾ। ਉਹ ਕਿਹੜਾ ਬੰਦਾ ਜਨਾਨੀ ਹੋਊਗਾ ਜਾਂ ਜਿਨ੍ਹਾਂ ਦੇ ਕਹਿਣ ਤੇ ਉਸੇ ਵੇਲੇ 20-25 ਬੰਦੇ ਉਸੇ ਵੇਲੇ ਇਕੱਠੇ ਹੋ ਗਏ ਆਣਗੇ ਜਦੋਂ ਫੋਨ ਕੀਤਾ। ਆਪੇ ਸੋਚ ਲਓ ਤੁਸੀਂ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈਗੀ।
ਯਾਨੀ 20-25 ਬੰਦੇ ਉੱਥੇ ਪਹੁੰਚ ਗਏ ਸੀ।
ਉਸੇ ਟਾਈਮ ਕਿੱਦਾਂ ਆ ਗਏ ਉਹ ਵੀ ਮੁੰਡੇ ਜਾਂ ਨਾਲ ਕੁੜੀਆਂ, ਉਹ ਆ ਗਏ। ਫਿਰ ਜਿਹੜੀ ਇਹਨਾਂ ਦੇ ਨਾਲ ਕੁੜੀ ਆਪਸ ਵਿੱਚ ਖਹਿਣ ਲੱਗ ਗਏ ਹਨਾ, ਤੇ ਇਹਨਾਂ ਛਡਾਓ ਛਡਾਈ ਦੇ ਵਿੱਚ ਮੁੜ ਕੇ ਆਪਸ ਵਿੱਚ ਜ਼ਿਆਦਾ ਤਕਰਾਰ ਵੱਧ ਗਿਆ। ਇਹ ਫਿਰ ਉਹਨਾਂ ਨੂੰ ਇਹਨਾਂ ਦੇ ਗਲ ਪਏ ਤੇ ਜਦੋਂ ਇਹ ਲੜਦੇ ਰਹੇ ਇੱਕ ਦੂਜੇ ਨਾਲ, ਹੁਣ 20-25 ਜਾਣੇ ਦੇ ਬੰਦੇ ਦੋ ਜਣੇ ਕੀ ਕਰਨਗੇ ਅੱਗੇ? ਜਿੰਨੀ ਉਹਨਾਂ ਦੀ ਵਾਹ ਗਈ ਉਹਨਾਂ ਕੀਤੀ। ਤੇ ਜਿੱਥੋਂ ਤੱਕ ਗੱਲ ਚੱਲਦੀ ਗਈ, ਇਹ ਲੜਾਈ ਇੱਕ ਦੂਜੇ ਦੇ ਗਲ ਪੈਂਦੇ ਰਹੇ ਹਨਾ, ਉਹਨਾਂ ਅੱਗੇ ਸੱਟਾਂ ਲਾਈਆਂ ਇਹਨਾਂ ਨੂੰ ਤੇ ਜੋ ਉਹਨਾਂ ਦੇ ਹੱਥ 'ਚ ਰਾਡ ਆਈ ਜਾਂ ਕੁਝ ਵੀ ਆਇਆ, ਇਹਨੇ ਫਿਰ ਮੁੜ ਕੇ ਫਾਇਰ ਕੀਤੇ ਪ੍ਰਿੰਸ ਨੇ।
ਠੀਕ ਹੈ।
ਹੁਣ ਜਿਹੜੇ ਸਾਡੇ ਲਾਇਸੈਂਸ ਨੇ, ਸਾਨੂੰ ਵੈਪਨ ਮਿਲੇ ਨੇ ਹਨਾ, ਉਹ ਸਾਡੀ ਸੇਫਟੀ ਲਈ ਨੇ। ਅਸੀਂ ਉੱਥੇ ਖੁਰਕਣ ਲਈ ਥੋੜ੍ਹਾ ਰੱਖੇ ਆਪਣੇ ਆਪ ਨੂੰ ਕਿ ਜਾਂ ਭਾਰ ਚੁੱਕੀ ਫਿਰਦੇ ਨਾਲ, ਸਾਨੂੰ ਕੋਈ ਸ਼ੌਂਕ ਥੋੜ੍ਹਾ। ਉਹ ਜਿਹੜਾ ਬੰਦਾ ਸੈਲਫ ਡਿਫੈਂਸ ਲਈ ਆਪਣੇ ਫਾਇਰ ਕਰੂਗਾ ਹੀ। ਤੇ ਉਹ ਪ੍ਰਿੰਸ ਨੇ ਫਿਰ ਜੋ ਉਹਨੂੰ ਐਂਡ ਤੱਕ ਟਾਲਦਾ ਰਿਹਾ ਕਿ ਚਲੋ ਛੱਡੋ, ਨਹੀਂ ਆਪਾਂ ਕਰਨਾ, ਕਿਉਂਕਿ ਅਸੀਂ ਬੱਚੇ ਥੋੜ੍ਹਾ ਆ। ਅਸੀਂ ਸਟੇਜਾਂ ਤੇ ਲੋਕਾਂ ਨੂੰ ਸਮਝਾਉਂਦੇ ਹਾਂ, ਲੋਕਾਂ ਨਾਲ ਵਿਚਰਦੇ ਹਾਂ, ਲੋਕਾਂ ਦੇ ਵਿੱਚ ਰਹਿੰਦੇ ਹਾਂ, ਰੋਜ਼ ਹਜ਼ਾਰਾਂ ਲੋਕਾਂ ਨੂੰ ਅਸੀਂ ਸਮਝਾਉਂਦੇ ਹਾਂ, ਮੂਰਖ ਥੋੜ੍ਹਾ ਉੱਠ ਕੇ ਫਾਇਰ ਕਰਦੇ ਫਿਰਾਂਗੇ। ਉਹ ਸਾਡੀ ਜਿਹੜਾ ਅਸਲਾ ਆ ਜਾਂ ਸੰਦ ਜਿਹੜੇ ਨੇ ਸਾਡੇ ਸੇਫਟੀ ਲਈ ਆ। ਫਿਰ ਜਦੋਂ ਸਿਰੋਂ ਪਾਣੀ ਲੰਘ ਗਿਆ, ਫਿਰ ਪ੍ਰਿੰਸ ਨੇ ਸਿੱਧੀਆਂ ਚਲਾਈਆਂ, ਥੱਲੇ ਮਾਰੀਆਂ Firing ਕੀਤੀ।
ਦੂਜੀ ਪਾਰਟੀ ਕਹਿੰਦੀ ਨਜ਼ਰ ਆ ਰਹੀ ਹੈ ਕਿ ਸਿੱਧਾ ਗੱਡੀ ਤੋਂ ਉਤਰਦੇ ਹੀ Firing ਜਿਹੜੀ ਹੈਗੀ ਉਹ ਲੜਾਈ ਝਗੜਾ ਸ਼ੁਰੂ ਕਰਤਾ, ਗਾਲਾਂ ਜਿਹੜੀ ਹੈਗੀ ਕੱਢਣਾ ਸ਼ੁਰੂ ਕਰਤੀ, ਫਾਇਰ ਕਰਕੇ ਡਰਾਉਣ ਦੀ ਕੋਸ਼ਿਸ਼ ਕੀਤੀ ਗਈ। ਦਹਿਸ਼ਤ ਮਚਾਉਣ ਦੀ।
ਮੇਰਾ ਰਾਠੀ ਸਾਹਿਬ, ਮੇਰੀ ਸ਼ੁਰੂ ਤੋਂ ਆਦਤ ਆ ਕਿ ਜੇ ਮੇਰਾ ਪਿਓ ਗਲਤ ਹੈ ਤਾਂ ਮੈਂ ਪਿਓ ਨੂੰ ਕਹਿਣਾ, ਜੇ ਭਰਾ ਹੈ ਤਾਂ ਭਰਾ ਨੂੰ ਕਹਿਣਾ। ਮੈਂ ਇਹ ਨਹੀਂ ਕਹਿਣਾ ਕਿ ਮੇਰਾ ਭਰਾ ਮੈਂ ਉਹਦੀ ਗੱਲ ਕਰਨ ਡਿਆ। ਉੱਥੇ ਜੋ ਹੋਇਆ ਮੈਂ ਉਸ ਤੋਂ ਬਾਅਦ ਗਿਆ ਆ, ਉੱਥੇ ਢਾਬੇ ਵਾਲਿਆਂ ਨੂੰ ਪੁੱਛਿਆ ਜਾ ਕੇ, ਜੋ ਗੱਲ ਕਲੀਅਰ ਹੋਈ ਆ। ਹੁਣ ਕਿਹੜਾ ਇਹ ਐਸੀ ਗੱਲ ਹੋ ਗਈ ਆ ਕਿ 20-25 ਜਣੇ ਇੱਕ ਬੰਦੇ ਦੇ ਗਲ ਪੈ ਗਏ ਆ? ਜੇ ਤੁਸੀਂ ਏਡੇ ਸੂਰਮੇ ਹੋ, ਏਡੇ ਤੁਸੀਂ ਆਪਣੇ ਨੂੰ ਸਮਝਦੇ ਹੋ, ਇਕੱਲੇ ਨਾ ਇਕੱਲਾ ਹੋ, ਹੈਨਾ?
ਅੱਛਾ, ਇਹ ਪ੍ਰਤਾਪ ਰੰਧਾਵਾ ਹੈ ਕੌਣ? ਤੁਹਾਡਾ ਪਹਿਲਾਂ ਤਾਂ ਕੋਈ ਜਾਣਕਾਰ ਹੈ ਜਾਂ ਪੰਜਾਬੀ ਇੰਡਸਟਰੀ ਦਾ ਪਰਸਨ ਹੈ ਜਾਂ ਕੋਈ ਪੁਰਾਣੀ ਰੰਜਿਸ਼ ਹੋਈ ਇਸ ਤਰ੍ਹਾਂ ਦੀ? ਕਿਉਂਕਿ ਛੋਟੀ ਛੋਟੀ ਇਸ ਤਰ੍ਹਾਂ ਦੀ ਗੱਲਾਂ ਦੇ ਪਿੱਛੇ ਤਾਂ ਹਵਾਈ ਫਾਇਰ ਜਾਂ ਇਸ ਤਰ੍ਹਾਂ ਦੀ ਲੜਾਈ ਝਗੜਾ ਨਹੀਂ ਹੁੰਦਾ।
ਹਾਂ, ਇਹ ਤੇ ਮੇਜਰ ਗੱਲ ਹੈ ਨਾ, ਕਿਹੜੀ ਇੱਥੇ ਪੈਲੀ ਦਾ ਝਗੜਾ ਸੀ। ਆਪਾਂ ਇਹੋ ਜਿਹੇ ਬੰਦੇ ਨੂੰ ਜਾਣਦੇ ਨਹੀਂ, ਅਸੀਂ ਤਾਂ ਮੈਂ ਵੇਖਿਆ ਇਹਨੂੰ ਪਹਿਲੀ ਵਾਰੀ ਇਹੋ ਜਿਹੀ ਜਿੰਸ ਨੂੰ, ਨਾ ਹੀ ਸਾਡੇ ਕਦੀ ਇਹੋ ਜਿਹੇ ਬੰਦੇ ਨਾਲ ਵਾਹ ਪਿਆ, ਨਾ ਹੀ ਅਸੀਂ ਉਹਨੂੰ ਸੁਣਿਆ। ਤੇ ਉਹਨੂੰ ਤੇ ਇਹ ਸ਼ਰਮ ਚਾਹੀਦੀ ਕਿ ਜਾਂ ਅੱਗੇ ਬਣਾ ਰੰਧਾਵਾ ਆ ਜਾਂ ਤੈਨੂੰ ਪ੍ਰਿੰਸ ਨੂੰ ਉਹਨੇ ਪਛਾਣਿਆ ਨਹੀਂ, ਹਨਾ? ਕਿਉਂਕਿ ਜ਼ਿਆਦਾਤਰ ਸਾਡੀ ਜ਼ਿਆਦਾ ਪਛਾਣ ਪੱਗ 'ਚ ਆਉਂਦੀ ਹੈ, ਹਨਾ? ਤੇ ਜੇ ਉਹ ਜਾਂ ਪਛਾਣ ਜਾਂਦਾ ਜਾਂ ਪਹਿਲਾਂ ਹੀ ਇਹਨਾਂ ਤਾਂ ਗੱਲ ਹੀ ਨਹੀਂ ਸੀ ਵਧਣੀ। ਤੇ ਕਿਉਂਕਿ ਉਹ ਵੀ ਰੰਧਾਵਾ ਸੀ, ਅਸੀਂ ਵੀ ਰੰਧਾਵੇ ਆ, ਥੋੜ੍ਹੀ ਚੀਜ਼ਾਂ ਸੌਰਟ ਆਊਟ ਹੋ ਸਕਦੀਆਂ ਸੀ, ਪਰ ਨਹੀਂ, ਉਹਨੇ ਚੀਜ਼ ਸਮਝੀ ਨਹੀਂ ਆ, ਉਹਨੇ ਬਦਮਾਸ਼ੀ ਵਿਖਾਈ ਆ ਤੇ ਅੱਗੇ ਫਿਰ ਬਦਮਾਸ਼ੀ ਦਾ ਨਤੀਜਾ ਵੇਖ ਲਿਆ। ਤੇ ਇਹ ਗੱਲ ਇਹ ਕੋਈ ਬੰਦਿਆਂ ਵਾਲੀ ਗੱਲ ਥੋੜ੍ਹਾ ਕਿ ਇੱਕ ਬੰਦੇ ਦੇ 20 20 25 30 30 ਜਣੇ ਗਲ ਪੈ ਜਾਣੇ, ਇਹ ਕੋਈ ਬੰਦਿਆਂ ਵਾਲੀ ਗੱਲ ਨਹੀਂ ਹੈ।
ਪੁਲਿਸ ਦੇ ਨਾਲ ਕੋਈ ਗੱਲਬਾਤ ਹੋਈ ਹੈ ਕਿਸ ਤਰ੍ਹਾਂ ਦੀ ਹੁਣ, ਕਿਉਂਕਿ ਮਾਮਲਾ ਤਾਂ ਦਰਜ ਹੋ ਲਿਆ ਹੈ?
ਪੁਲਿਸ ਨਾਲ ਮੈਂ ਇਹ ਮੰਗ ਕਰੂੰਗਾ ਕਿ ਜਦੋਂ ਆਪਾਂ ਕੋਈ ਵੀ ਚੀਜ਼ ਕਰਦੇ ਆ ਨਾ, ਤੇ ਉਹ ਚੀਜ਼ ਨੂੰ ਸਮਝੋ ਜਾਂ ਉਹ ਜਾਂਚ ਕਰੋ ਦੋਵੇਂ ਬੰਨੇ ਕਿ ਅਸਲ ਤੇ ਹੋਇਆ ਵਿੱਚ ਕੀ ਆ, ਕਿ ਇੱਕ ਬੰਦੇ ਦੇ ਬਿਹਾਫ ਤੇ ਥੋੜ੍ਹਾ ਤੁਸੀਂ ਕਿਸੇ ਚੀਜ਼ ਦਾ ਫੈਸਲਾ ਨਾ ਲਓ, ਪਹਿਲਾਂ ਚੀਜ਼ ਨੂੰ ਸਮਝੋ। ਫਿਰ ਉਸ ਤੋਂ ਬਾਅਦ ਜਿਹੜੀ ਗੱਲ ਹੁਣ ਹੋਈ ਆ, ਉਹਨਾਂ ਨੇ ਕ੍ਰੋਸ ਪਰਚੇ ਕੀਤੇ ਨੇ, ਤੇ ਸਾਡਾ ਤੇ ਇਹ ਸਿਸਟਮ ਹੈ ਕਿ ਕ੍ਰੋਸ ਪਰਚੇ ਦਾ ਮਤਲਬ ਨਹੀਂ ਬਣਦਾ। ਡਾਕਟਰੀ ਚੈੱਕਅਪ ਵੇਖੋ, ਉਹਨਾਂ ਦੇ ਫਾਈਲਾਂ ਵੇਖੋ, ਜੋ ਵੀ ਉਹਨਾਂ ਨੇ ਡਾਟਾ ਦਿੱਤਾ ਆ ਉਸ ਹਿਸਾਬ ਨਾਲ ਤੇ ਸੱਟਾਂ ਇਹਨਾਂ ਦੇ ਜ਼ਿਆਦਾ ਨੇ।
ਨਹੀਂ, ਦੂਜੀ ਪਾਰਟੀ ਨੂੰ ਕੋਈ ਸੱਟਾਂ ਨਹੀਂ ਜ਼ਿਆਦਾ?
ਕਿੱਥੇ ਸੱਟਾਂ? ਕੋਈ ਸੱਟਾਂ ਨਹੀਂ। ਇਹਨੂੰ ਵੇਖੋ ਇੰਟਰਵਿਊ ਦੇਣ ਦੇ ਚੰਗੇ ਭਲੇ ਦੋਵੇਂ ਜੀ ਖਲੋਤੇ, ਕਾਹਦੀਆਂ ਸੱਟਾਂ ਉਹਨਾਂ ਨੂੰ? ਇੱਕ ਅੱਖ ਦੇ ਨੀਲਾ ਜਿਹਾ ਨਿਸ਼ਾਨ ਹੈ, ਉਹ ਵੀ ਬਣੀ ਕਿਤੇ ਆਪ ਹੀ ਬੜਾ ਜੁੜਾ ਮਾਰੀਆਂ ਉਹਨਾਂ ਆਪਸ ਦੇ ਵਿੱਚ। ਤੇ ਉਹਨਾਂ ਨੇ ਜ਼ਿਆਦੀਆਂ ਸੱਟਾਂ ਤੇ ਲੱਗੀਆਂ ਇਹਨਾਂ ਦੋਵਾਂ ਦੇ, ਮੇਜਰ ਸੱਟਾਂ ਲੱਗੀਆਂ ਨੇ।
ਕਿਹਨੂੰ ਕਿਹਨੂੰ ਸੱਟਾਂ?
ਤੇ ਜੇ ਉੱਥੇ ਸਾਡੇ ਭਰਾ ਨੂੰ ਕੁਝ ਹੋ ਜਾਂਦਾ ਕੁਝ, ਅਸੀਂ ਇਹਨਾਂ ਨੂੰ ਛੱਡਣਾ ਸੀ? ਅਸੀਂ ਇਹਨਾਂ ਦਾ ਟੱਬਰਾਂ ਦੇ ਟੱਬਰ ਮੁਕਾ ਦੇਣੇ ਸੀ ਸਾਰਿਆਂ ਦੇ। ਸ਼ੁਕਰ ਕਰੋ ਮੈਂ ਉੱਥੇ ਨਹੀਂ ਹਾਂ, ਤੇ ਉਹ ਫਿਰ ਮਾਹੌਲ ਹੀ ਹੋਰ ਹੀ ਹੋਣਾ ਸੀ ਉੱਥੇ।
ਕਿਹੜੀ ਕਿਹਨੂੰ ਕਿਹਨੂੰ ਸੱਟਾਂ ਕਿਹਨੂੰ?
ਪ੍ਰਿੰਸ ਨੂੰ ਜ਼ਿਆਦਾ ਸੱਟਾਂ ਨੇ, ਨਾਲ ਉਹਦੇ ਸਾਲੇ ਨੂੰ ਸੱਟਾਂ ਨੇ ਜ਼ਿਆਦਾ।
ਤੇ ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੈ? ਉਹਨਾਂ ਦੇ ਕਿਸੇ ਬੰਦੇ ਦਾ ਕਾਲ ਆਇਆ ਹੋ ਜਾਂ ਪੁਲਿਸ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਉਹਨਾਂ ਦੀ, ਉਹ ਬੰਦਿਆਂ ਦੀ? ਨਹੀਂ, ਨਹੀਂ, ਅਸੀਂ ਇਹੋ ਜਿਹੇ ਦੱਲੇ ਬੰਦੇ ਨਾਲ ਗੱਲ ਹੀ ਨਹੀਂ ਕਰਦੇ।
ਠੀਕ ਹੈ,
ਕਿਉਂ ਸਾਡਾ ਜਿਹੜੀ ਗੱਲ ਸਾਡੀ ਦੁਸ਼ਮਣੀ ਹੋ ਗਈ ਹੈ, ਵੈਰ ਪੈ ਗਿਆ ਪੈ ਗਿਆ, ਉਹ ਤੇ ਹੁਣ ਪੀੜ੍ਹੀਆਂ ਤੱਕ ਚੱਲੂਗਾ। ਜਿਹੜੀ ਸਿੱਧੀ ਜਿਹੀ ਗੱਲ ਹੈ, ਆਪਾਂ ਸਾਡਾ ਸਿਸਟਮ ਤੇ ਇਹੋ ਜਿਹਾ ਹੀ ਆ, ਜੋ ਚੱਲਦਾ ਚੱਲੀ ਜਾਵੇ।
ਠੀਕ ਹੈ। ਤੇ ਹੁਣ ਪ੍ਰਿੰਸ ਦੀ ਹਾਲਤ ਕਿਸ ਤਰ੍ਹਾਂ ਦੀ, ਉਹਨੂੰ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਪ੍ਰਿੰਸ ਹਸਪੀਟਲ ਐਡਮਿਟ ਆ, ਤੇ ਉਹ ਜਿਹੜੀ ਜਦੋਂ ਆਪਣਾ ਜਿਹੜਾ ਉਹਦਾ ਸਾਲਾ ਆ, ਉਹਦੀ ਹਾਲਤ ਥੋੜ੍ਹੀ ਜਿਹੀ ਨਾਜ਼ੁਕ ਆ।
ਅੱਛਾ,
ਉਸ ਤੋਂ ਬਾਅਦ ਉਹਨੂੰ PGI refer ਕਰਨਾ ਇੱਥੋਂ। ਉਹਦੇ ਸਿਰ 'ਚ ਸੱਟਾਂ ਜ਼ਿਆਦੀਆਂ ਨੇ।
ਸਰ ਤੇ ਸੱਟਾਂ ਵੱਜੀਆਂ।
ਹਾਂ, ਸਿਰ 'ਤੇ ਜਦੋਂ ਸੱਟਾਂ ਜ਼ਿਆਦੀਆਂ, ਆਹ ਚੀਜ਼ ਤਾਂ ਜ਼ਿਆਦੀ ਆ, ਡੂੰਘੀਆਂ ਸੱਟਾਂ ਲੱਗੀਆਂ। ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ, ਮੈਂ ਕਹਿੰਦਾ ਕਿ ਪਤਾ ਨਹੀਂ ਕਿੱਦਾਂ ਦਾ ਸਿਸਟਮ ਹੈ ਸਾਡਾ, ਕਿ ਪਹਿਲੋਂ ਵੇਖੋ ਉਹਨੂੰ, ਜਾਂਚ ਤੇ ਕਰੋ ਕਿ ਜ਼ਿਆਦੀਆਂ ਸੱਟਾਂ ਕਿਹਦੇ ਨੇ।
ਐਡਾ ਕੋਈ ਮੂਰਖ ਬੰਦਾ ਥੋੜਾ ਹੈਗਾ ਕਿ ਉੱਠ ਕੇ Firing ਕਰ ਦਿੱਤੀ ਆ। ਅਕਸਰ ਤੁਸੀਂ ਸਾਨੂੰ ਲਾਇਸੈਂਸ ਦਿੱਤੇ ਨੇ, ਤੁਸੀਂ ਆਪ ਹੀ ਬਣਾ ਕੇ ਦਿੱਤੇ ਨੇ, ਅਸੀਂ ਕਿਹੜੇ 2 ਨੰਬਰ ਦੇ ਲਈ ਫਿਰਨ ਡੇ ਆ? ਜਾਂ ਤੇ ਗੱਲ ਹੋਵੇ ਨਾ ਅਸੀਂ 2 ਨੰਬਰ ਦੇ ਲਾਇਸੈਂਸ ਨਾਲ ਫਾਇਰ ਕੀਤੇ ਆ ਜਾਂ ਕੋਈ ਚੀਜ਼ ਗੱਲ ਤੇ ਸਾਡਾ ਅਸਲਾ ਸਾਡਾ ਆਪਣਾ ਆ, ਅਸੀਂ ਰੱਖਿਆ ਚਲਾਉਣ ਵਾਸਤੇ ਕਿ ਜਦੋਂ ਸਾਡੇ ਸਿਰੋਂ ਪਾਣੀ ਲੰਘ ਗਿਆ ਜਾਂ ਕੋਈ ਗੱਲ ਇਹੋ ਜਿਹੀ ਬੀਤ ਗਈ ਫਿਰ ਚਲਾਉਣੀ ਆ। ਨਾਲੇ ਚਲਾਈ ਉਹਨੇ ਆਪਣਾ ਸੈਲਫ ਡਿਫੈਂਸ ਲਈ ਆ, ਆਪਣੇ ਲਈ ਤਾਂ ਹੀ ਭੱਜੇ ਨੇ। ਜੇ ਨਾ ਚਲਾਉਂਦਾ ਪ੍ਰਿੰਸ ਉਦਣ, ਲੱਗ ਬਣੇ ਢਾਬਿਆਂ ਦਾ ਕਹਿਣਾ ਆ, ਤੁਸੀਂ ਪੁੱਛ ਲਿਓ ਜਾ ਕੇ ਉੱਥੇ, ਲੋਕਾਂ ਦਾ ਕਹਿਣਾ ਜੀ ਉਹ ਮੁੰਡਾ Firing ਨਾ ਕਰਦਾ ਤੇ ਇਹਨੇ ਇਹਨਾਂ ਨੂੰ ਮਾਰ ਦੇਣਾ ਸੀ। ਐਸੀ ਕਿਹੜੀ ਦੁਸ਼ਮਣੀ ਇਹਨਾਂ ਬੰਦੇ ਦੱਲਿਆਂ ਦੇ ਨਾਲ ਹੋ ਗਈ?
ਯਾਨੀ ਇਸ ਤਰ੍ਹਾਂ ਦੀ ਸਿਚੁਏਸ਼ਨ ਹੋ ਗਈ ਸੀ।
ਹਾਂ, ਜ਼ਿਆਦਾ ਐਡੀ ਕਿਹੜੀ ਦੁਸ਼ਮਣੀ ਇਹ ਬੰਦਿਆਂ ਨਾਲ ਹੋ ਗਈ? ਅਕਸਰ ਖਾਧਾ ਪੀਤਾ ਸੀ ਕੁਛ। ਸਾਨੂੰ ਪਤਾ ਲੱਗਾ ਕਿ ਇਦਾਂ ਦੇ ਜਿਹੜੇ ਸਿਸਟਮ ਨੇ ਨਾ ਅੱਜ ਕੱਲ੍ਹ ਕੀ ਚੱਲਦਾ ਕਿ ਜਿਹੜੇ ਬਾਰਾਂ ਦੇ ਵਿੱਚ ਨਾ, ਪੱਬਾਂ ਦੇ ਵਿੱਚ ਇਹ ਕੁੜੀਆਂ ਸਪਲਾਈ ਕਰਦੇ ਨੇ ਇਹੋ ਜਿਹੇ ਲੋਕ, ਇਹੋ ਜਿਹੇ ਲੋਕ ਕਿ ਇੱਕਦਮ ਇੰਨੇ ਲੋਕਾਂ ਦਾ ਇਕੱਠਾ ਹੋ ਜਾਣਾ ਤੇ ਐਡਾ ਵੇਖੋ ਕੋਈ ਆਮ ਬੰਦਾ, ਮੈਨੂੰ ਤੁਸੀਂ ਰਾਠੀ ਸਾਹਿਬ ਮੈਨੂੰ ਗੱਲ ਦੱਸਿਓ, ਇੰਨਾ ਚਿਰ ਤੁਸੀਂ ਪੱਤਰਕਾਰੀ ਕਰਦੇ ਹੋ ਚੱਲਿਆ, ਸਾਨੂੰ ਵੀ ਗਾਉਂਦਿਆਂ ਹੋ ਚੱਲਿਆ, ਕਿਹੜਾ ਬੰਦਾ ਐਡੇ ਪਿੱਛੇ ਕਿਸੇ ਬੰਦੇ ਦੇ ਮਗਰ ਲਾ ਕੇ ਕੋਈ ਮੇਜਰ ਸੱਟਾਂ ਮਾਰਦਾ ਕਿਸੇ ਨੂੰ ਦੱਸੋ?
ਕੌਣ ਲੋਕ?
ਇਹ ਤਾਂ ਕੋਈ ਯਾਰ ਦੋਸਤ ਹੀ ਹੈ ਜਿਹੜਾ ਬੜਾ ਸੱਜਣ ਮਿੱਤਰ ਹੈ ਜਿਹੜਾ ਮੇਜਰ ਸੱਟਾਂ ਮਾਰਦਾ ਕਿਸੇ ਨੂੰ, ਰਾਟਾਂ ਨਾਲ ਮਾਰਦਾ ਜਾਂ ਬੋਤਲਾਂ ਨਾਲ ਮਾਰਦਾ ਜਾਂ ਪੱਥਰਾਂ ਨਾਲ ਮਾਰਦਾ ਆ। ਅਕਸਰ ਉਹਨਾਂ ਦੀ ਕੋਈ ਇੰਨੇ ਜਣੇ ਦੀ ਗੂੜਤਾ ਹੋਊਗੀ ਤਾਂ ਫੇਰ ਹੀ ਉਹਨਾਂ ਨੇ ਇੰਨੇ ਜਣੇ ਵਾਰ ਕੀਤੇ ਆ ਨਾ। ਕੋਈ ਆਮ ਬੰਦਾ ਉੱਠ ਕੇ ਕਿ ਪਬਲਿਕ ਦੇ ਵਿੱਚੋਂ ਕਿਸੇ ਨਾਲ ਕਿੱਥੇ ਰਲ ਕੇ ਕਿਸੇ ਨੂੰ ਸਿਰ ਤੇ ਆਪਣੇ ਦੇ ਨਾਲ ਮੌਤ ਲੈਣੀ ਕਿਸੇ ਬੰਦੇ ਦੀ, ਤੇ ਉਹਨਾਂ ਨੂੰ ਇਹ ਵੀ ਹੋ ਸਕਦਾ ਕਿ ਬੰਦਾ ਮਰ ਵੀ ਸਕਦਾ ਆ।
ਰਵੀ, ਕਿਉਂਕਿ ਤੁਸੀਂ ਗਾਉਂਦੇ ਹੋ, ਲੋਕਾਂ ਦੇ ਆਦਰਸ਼ ਹੋ, ਲੋਕੀ ਤੁਹਾਨੂੰ ਮੰਨਦੇ ਆ, ਲੇਕਿਨ ਇਹ ਜਿਹੜੀ ਚੀਜ਼ਾਂ ਦਾ ਸਮਾਜ 'ਚ ਆਉਂਦੀ ਹੈ ਕਿ Firing ਕਰਤੀ, ਹਵਾਈ Firing ਹੋ ਗਈ, ਲੜਾਈ ਝਗੜਾ ਹੋ ਗਿਆ, ਆਪਸ 'ਚ ਵੀਡੀਓ ਜਿਹੜੀ ਸਾਹਮਣੇ ਆ ਗਈ, ਤਾਂ ਕਿਸ ਤਰ੍ਹਾਂ ਦਾ ਮੈਸੇਜ ਆਉਂਦਾ?
ਨਹੀਂ, ਮੈਸੇਜ ਤੇ ਵੇਖੋ, ਮੈਸੇਜ ਤੇ ਦੋ ਤਰ੍ਹਾਂ ਦੇ ਜਾਂਦੇ ਨੇ। ਹੁਣ ਸਾਡੇ ਮਹਾਰਾਜ ਕਹਿੰਦੇ ਨੇ ਕਿ ਸਾਡੀ ਜਿਹੜੀ ਸਿੱਖੀਜ਼ਮ ਦੀ ਨੀਂਹ ਆ ਉਹ ਸ਼ਸਤਰਾਂ ਤੇ ਆ। ਮਹਾਰਾਜ ਤਾਈਓ ਕਹਿੰਦੇ ਕਿ ਮੈਂ ਕਦੇ ਵੀ ਦਰਸ਼ਨ ਆਪਣੇ ਸ਼ਸਤਰਾਂ ਤੋਂ ਬਿਨਾਂ ਨਹੀਂ ਦਵਾਂਗਾ। ਉਹ ਤਿਆਰ ਬਰ ਤਿਆਰ ਰਹਿੰਦੇ ਨੇ। ਸ਼ਸਤਰਾਂ ਦਾ ਮਤਲਬ ਇਹ ਆ, ਸਾਡੀ ਨੀਂਹ ਹੀ, ਸਾਡੇ ਪੰਜਾਬ ਦੀ ਸਿੱਖੀਜ਼ਮ ਦੀ ਨੀਂਹ ਹੀ ਸ਼ਸਤਰਾਂ ਤੇ ਆ। ਅਸੀਂ ਸ਼ਸਤਰਾਂ ਤੋਂ ਬਿਨਾਂ ਸੇਫ ਨਹੀਂ ਹੈਗੇ ਇਸ ਦੁਨੀਆ ਦੇ ਉੱਤੇ। ਤੇ ਉਹ ਜਿਹੜੀ ਸਾਡੇ ਸੇਫਟੀ ਲਈ ਅਸੀਂ ਸ਼ਸਤਰ ਲਈ ਫਿਰਦੇ ਆ, ਜਦੋਂ ਸਾਡੇ ਸਿਰ ਤੇ ਬਣੂਗੇ ਅਸੀਂ ਤੇ ਚਲਾਵਾਂਗੇ ਹੀ। ਮੈਸੇਜ ਲੋਕਾਂ ਤੱਕ ਇਹ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਮੈਸੇਜ ਕੀ ਜਾਂਦਾ ਆ। ਹੁਣ ਕਿਸੇ ਕੋਲ ਘਰੋਂ ਨਿਕਲੇ ਛਿੱਤਰ ਥੋੜਾ ਖਾਣ ਆਏ ਆ। ਅਕਸਰ ਕੋਈ ਗੱਲ ਅਸੀਂ ਸਮਾਜ ਦੇ ਲੋਕਾਂ ਨੂੰ ਰੋਜ਼ ਸਟੇਜਾਂ ਤੇ ਸਮਝਾਉਂਦੇ ਆ ਕਿ ਭਈ ਆਹ ਚੀਜ਼ਾਂ ਨਾ ਕਰੀਏ, ਨਸ਼ੇ ਨਾ ਪ੍ਰਮੋਟ ਕਰੀਏ, ਤੇ ਅਸੀਂ ਆਪ ਇਹੋ ਜਿਹੀਆਂ ਚੀਜ਼ਾਂ ਥੋੜਾ ਕਰਾਂਗੇ। ਅਸਲ 'ਚ ਕੋਈ ਐਦਾਂ ਦਾ ਮਾਹੌਲ ਬਣਿਆ ਆ, ਇਹੋ ਜਿਹੀ ਚੀਜ਼ ਹੋਈ ਆ ਤੇ ਫੇਰ ਹੀ ਇਹ ਆਪਾਂ ਕਦਮ ਚੁੱਕਿਆ ਨਾ। ਕੋਈ ਸ਼ੌਂਕ ਥੋੜਾ ਕਿਸੇ ਦਾ।
ਤੇ ਕਈ ਚੀਜ਼ਾਂ ਨੇ ਜੋ ਕਿ ਉਸ ਦਿਨ ਰਾਤ ਨੂੰ ਹੋਇਆ। ਹਾਲਾਂਕਿ ਰੰਮੀ ਰੰਧਾਵਾ ਜਿਹੜੇ Prince Randhawa ਦੇ ਬ੍ਰਦਰ ਨੇ, ਉਹਨਾਂ ਨੇ ਕਿਹਾ ਕਾਫੀ ਸੱਟਾਂ ਵੱਜੀਆਂ ਮੇਰੇ ਭਰਾ ਤੇ, ਤੇ ਉਹਨਾਂ ਦੇ ਜਿਹੜੇ ਰਿਲੇਟਿਵ ਨੇ ਹਸਪੀਟਲ ਐਡਮਿਟ ਨੇ। ਹਾਲਾਂਕਿ ਉਸ ਤੋਂ ਬਾਵਜੂਦ ਪੁਲਿਸ ਵੱਲੋਂ ਦੋਵੇਂ ਪਾਸੇ ਕ੍ਰਾਸ FIR ਦਰਜ ਕੀਤੀ ਹੈ, ਪੂਰਾ ਵੈਰੀਫਾਈ ਨਹੀਂ ਕੀਤਾ ਗਿਆ। ਪੂਰਾ ਵੈਰੀਫਾਈ ਕਰਨਾ ਚਾਹੀਦਾ ਸੀ, ਪੂਰੀ ਮੈਡੀਕਲ ਨੂੰ ਲੈ ਕੇ ਜਿਹੜੀ ਇਹ ਚੀਜ਼ਾਂ ਕਰਨੀ ਚਾਹੀਦੀ ਸੀ। ਫਿਲਹਾਲ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਹੈ, ਕਈ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ ਔਰ Prince Randhawa ਦੀ ਜਿਹੜੀ ਲਾਇਸੈਂਸੀ ਰਿਵਾਲਵਰ ਹੈ ਉਸ ਨੂੰ ਵੀ ਰੱਦ ਕਰਨ ਦੀ ਜਿਹੜੀ ਪ੍ਰੋਸੈਸ ਹੈ ਉਹ ਸ਼ੁਰੂ ਕਰ ਦਿੱਤਾ ਗਿਆ, ਜਿਹੜਾ DSP ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਲੇਕਿਨ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਆਈ, ਪੁਲਿਸ ਨੇ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ, ਪ੍ਰਤਾਪ ਰੰਧਾਵਾ ਜਾਂ ਫਿਰ ਉਹਨਾਂ ਦੇ ਜਿਹੜੇ ਸਾਥੀ ਹੈ ਉਹਨਾਂ ਦੇ ਕਿਸ ਤਰ੍ਹਾਂ ਦੀ ਸੱਟਾਂ ਵੱਜੀਆਂ, Prince Randhawa ਦੇ ਕਿਸ ਤਰ੍ਹਾਂ ਦੀ ਆਪਸੀ ਕੀ ਹੋਇਆ ਸੀ, ਹੋਰ ਕੀ ਕੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ 11 ਫੇਜ਼ ਦੀ ਪੁਲਿਸ ਕਰਦੀ ਨਜ਼ਰ ਆ ਰਹੀ ਹੈ। ਲੇਕਿਨ ਪਰਿਵਾਰਿਕ ਮੈਂਬਰ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਪਹਿਲਾਂ ਸਾਨੂੰ ਇੱਕਦਮ ਮੌਬ ਨੇ ਇਕੱਠਾ ਕਰਕੇ ਕੁੱਟਿਆ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਬਹੁਤ ਕੁੱਟਮਾਰ ਕੀਤੀ। ਦੂਜੇ ਪਾਸੇ ਜਿਹੜਾ ਪ੍ਰਤਾਪ ਰੰਧਾਵਾ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਿੱਧਾ ਆਂਦੇ ਹੀ Firing ਜਿਹੜੀ ਕਰ ਦਿੱਤੀ, ਗੁੰਡਾਗਰਦੀ ਕੀਤੀ ਗਈ, ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਸਾਡੇ ਉੱਤੇ ਬਿਲਕੁਲ ਜਿਹੜੇ ਕਾਫੀ ਜ਼ਿਆਦਾ ਜਿਹੜਾ ਹੈਗਾ ਮੌਬ ਜਿਹੜਾ ਹੈਗਾ ਇਕੱਠਾ ਹੋ ਗਿਆ ਸੀ। ਇਹ ਸਾਰੀ ਚੀਜ਼ਾਂ ਆਪਸ 'ਚ ਐਲੀਗੇਸ਼ਨ ਜ਼ਰੂਰ ਲੱਗਦੇ ਨਜ਼ਰ ਆ ਰਹੇ ਨੇ। ਹਾਲਾਂਕਿ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਜਲਦੀ ਇਸ ਮਾਮਲੇ 'ਚ ਗ੍ਰਿਫਤਾਰੀਆਂ ਦੀ ਵੀ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਹੋਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਕਹਿੰਦੀ ਨਜ਼ਰ ਆ ਰਹੀ, ਹੋਰ ਜਿਹੜੇ ਸੀਸੀਟੀਵੀ ਦੇ ਨੀਅਰ ਬਾਏ ਉਹ ਵੀ ਹੁਣ ਕਲੈਕਟ ਕਰਦੇ ਨਜ਼ਰ ਆ ਰਹੇ ਨੇ।